ਇਹਨਾਂ ਨੂੰ ਜਲ ਚਾਹੀਦਾ। ਗੁਲਜ਼ਾਰ ਗੁਲਸ਼ਨਾਂ ਦੀ ਮਾਲੀਆ ਕਰਜਾ ਨਵੀਂ ਨਰੋਈ, ਸਾਂਝਾ ਸਭ ਦੁਨੀਆ ਦਾ ਐਸਾ ਭੇਜ ਪੈਗੰਬਰ ਕੋਈ। ਸਾਂਝਾ ਅਵਤਾਰ ਆਵੇ ਜਿਹੜਾ ਗਊ ਗਰੀਬ ਦੀ ਰੱਖਿਆ ਕਰੇ, ਜ਼ਾਲਮ ਤੇ ਜ਼ੁਲਮ ਦਾ ਨਾਸ਼ ਕਰੇ, ਦਰਦੀਆਂ ਦਾ ਹਮਦਰਦੀ ਬਣੇ, ਮਜਲੂਮਾਂ ਦੀ ਰਾਖੀ ਕਰੇ। ਜੇ ਯਾਦ ਜਿਨ੍ਹਾਂ ਦੀ ਦਿਲਾਂ ਨੂੰ ਖੁਸ਼ ਰੱਖੇ, ਜੇਕਰ ਹੋਣ ਪਿਆਰ ਤਾਂ ਹੋਣ ਐਸੇ ਰਾਜ ਜਿਨ੍ਹਾਂ ਦੇ ਦਿਲਾਂ ਦਾ ਇੱਕ ਹੋਵੇ, ਜੇਕਰ ਹੋਣ ਦਿਲਦਾਰ ਤਾਂ ਹੋਣ ਐਸੇ ਜਿਹਦੇ ਦਰ ਤੋਂ ਮੁੜੇ ਨਾ ਕੋਈ ਖਾਲੀ, ਜੇਕਰ ਹੋਣ ਦਾਤਾਰ ਤਾਂ ਹੋਣ ਐਸੇ ਸਾਂਝੇ ਸਭ ਦੇ ਹੋਣ ਦਰਬਾਰ ਸਿੰਘਾ, ਜੇਕਰ ਹੋਣ ਅਵਤਾਰ ਤਾਂ ਹੋਣ ਐਸੇ ਸਾਂਝੇ ਅਵਤਾਰ। ਮਹਾਰਾਜ ਕਿਰਪਾ ਕਰੋ, ਤੁਸੀਂ ਦਰਸ਼ਨ ਦਿਓ। ਜਿਵੇਂ ਹੁਣ ਧਰਤੀ ਮਾਤਾ ਪੁਕਾਰ ਕਰਦੀ ਹੈ, ਇਹ ਕਵਿਤਾ ਆਪਾਂ ਇੱਥੇ ਪੇਸ਼ ਕਰਾਂਗੇ। ਆਓ ਬੜੇ ਪਿਆਰ ਦੇ ਨਾਲ ਇਤਿਹਾਸ ਦੇ ਵਿੱਚੋਂ ਪਹਿਲੀ ਕਵਿਤਾ, ਸਾਂਝਾ ਸਭ ਦੁਨੀਆ ਦਾ ਐਸਾ ਭੇਜ ਪੈਗੰਬਰ ਕੋਈ। ਧਰਤੀ ਮਾਤਾ ਨੇ ਜਿਵੇਂ ਅਕਾਲ ਪੁਰਖ ਦੇ ਚਰਨਾਂ ਵਿੱਚ ਪੁਕਾਰ ਕੀਤੀ ਹੈ, ਉਸ ਸਮੇਂ ਦੀ ਵਾਰਤਾ ਲੋਪੋ ਵਾਲੇ kavishri ਜੱਥੇ ਤੋਂ।
ਮੂਹਰੇ ਪਰਮੇਸ਼ਰ ਦੇ ਕਰਦੀ ਅਰਜ ਮੇਦਨੀ ਮਾਤਾ, ਤੇਰੇ ਅਵਤਾਰ ਬਿਨਾ ਮੈਨੂੰ ਨੇਰ ਪੈ ਗਿਆ ਦਾਤਾ।
ਇੱਕ ਪਹਿਰਾ ਕਲਯੁਗ ਦਾ, ਦੂਜੀ ਤੂੰ ਤਸਵੀਰ ਲਕੋਈ, ਸਾਂਝਾ ਸਭ ਦੁਨੀਆ ਦਾ ਐਸਾ ਭੇਜ ਪੈਗੰਬਰ ਕੋਈ।
ਪਾਪੇਸ਼ ਜ਼ਾਲਮਾਂ ਦੇ ਭੁੱਲ ਗਿਆ ਬੇਪਰਵਾਹ ਮੈਨਾਂ, ਅੱਜ ਹਾਲਤ ਮੇਰੀ ਤੇ ਭੋਰਾ ਤਰਸ ਰਹਿਮ ਨਾ ਤੈਨਾਂ।
ਮੂਹਰੇ ਪਰਮੇਸ਼ਰ ਦੇ ਯਾਰੋ ਯਾਰ ਮੇਦਨੀ ਰੋਈ, ਸਾਂਝਾ ਸਭ ਦੁਨੀਆ ਦਾ ਐਸਾ ਭੇਜ ਪੈਗੰਬਰ ਕੋਈ।
ਲੀਡਰ ਹੀ ਵਰਜਾ ਦੇ, ਲੀਡਰ ਹੀ ਵਰਜਾ ਦੇ ਲੱਗ ਪਏ ਕਰਨ ਬਲੈਕਾ ਸੁਆਮੀ, ਅੱਜ ਲਾਲੋ ਵਰਗਿਆਂ ਦਾ ਨਾ ਕੋਈ ਹੈ ਹਮਦਰਦੀ ਹਾਮੀ।
ਅੱਜ ਲੱਖਾਂ ਪਾਗੋ ਹੈ ਜਾਂਦੇ ਹੱਕ ਪਰਾਇਆ ਖੋਈ, ਸਾਂਝਾ ਸਭ ਦੁਨੀਆ ਦਾ ਐਸਾ ਭੇਜ ਪੈਗੰਬਰ ਕੋਈ।
ਨਵੀਆਂ ਦੁਰਘਟਨਾ ਦਾ ਪੈਂਦਾ ਰੌਲਾ ਚਾਰ ਚਫੇਰੇ, ਪੈਂਦਾ ਰੌਲਾ ਚਾਰ ਚਫੇਰੇ, ਸਜਦੇ ਆ ਕਿਤੇ ਕਿਤੇ ਆ ਦਰਬਾਰ ਸਤਯੁਗੀ ਤੇਰੇ।
ਬਸ ਬਿਰਲੀ ਬਰਮ ਸਭਾ ਜਿੱਥੋਂ ਮਿਲੇ ਨਾਮ ਖੁਸ਼ਬੋਈ, ਸਾਂਝਾ ਸਭ ਦੁਨੀਆ ਦਾ ਐਸਾ ਭੇਜ ਪੈਗੰਬਰ ਕੋਈ।
ਆ ਰਹਿ ਗਏ ਸਤਸੰਗੀ, ਆ ਰਹਿ ਗਏ ਸਤਸੰਗੀ, ਦਿੱਤੀਆਂ ਮਾਰ ਕਲੂਨੇ ਅਕਲਾਂ, ਜਾਂ ਰੌਣਕ ਠੇਕਿਆਂ ਤੇ ਜਾਂ ਫਿਰ ਸੁਣਨ ਡਰਾਮੇ ਨਕਲਾਂ।
ਇਹ ਗੰਦਿਆਂ ਗੀਤਾਂ ਨੇ ਲਾਤੀ ਜਮਾ ਸ਼ਰਮ ਦੀ ਲੋਈ, ਸਾਂਝਾ ਸਭ ਦੁਨੀਆ ਦਾ ਐਸਾ ਭੇਜ ਪੈਗੰਬਰ ਕੋਈ।
ਮਤ ਮਾਰੀ ਫਿਲਮਾਂ ਨੇ ਭੁੱਲ ਗਈ ਦੁਨੀਆ ਗੈਨ ਗੰਧਰਵੀ, ਅੱਜ ਕੱਲ ਦੇ ਸ਼ਹਿਰਾਂ ਦੀ ਕਵਿਤਾ ਹੈ ਫੋਕੀ ਤੇ ਖਰਬੀ।
ਮਨ ਮੋਂਦੇ ਰਾਗ ਨਹੀਂ, ਮਨ ਮੋਂਦੇ ਰਾਗ ਨਹੀਂ, ਅੱਜ ਦੀ ਪਈ ਮਿਊਜ਼ਿਕ ਮੋਈ, ਸਾਂਝਾ ਸਭ ਦੁਨੀਆ ਦਾ ਐਸਾ ਭੇਜ ਪੈਗੰਬਰ ਕੋਈ।
ਸਤ ਸੰਗ ਨਾਲ ਪਿਆਰ ਨਹੀਂ, ਸਤ ਸੰਗ ਨਾਲ ਪਿਆਰ ਨਹੀਂ, ਨਾ ਕੋਈ ਨਾਮ ਸਿਮਰਦਾ ਸਾਈਆਂ। ਪਾਬੰਦੀਆਂ ਕਲਯੁਗ ਨੇ ਵੇਖੋ ਉੱਪਰ ਦਿਲਾਂ ਦੇ ਲਾਈਆਂ।
ਹੁਣ ਤੇਰੇ ਭਗਤਾਂ ਤੋਂ ਜਾਂਦੀ ਕਾਮ ਤੇਨ ਨਾ ਚੋਈ, ਸਾਂਝਾ ਸਭ ਦੁਨੀਆ ਦਾ ਐਸਾ ਭੇਜ ਪੈਗੰਬਰ ਕੋਈ।
ਭੁੱਲ ਗਈਆਂ ਪਰਜਾ ਨੂੰ ਵੇਖੋ ਸਮੇਂ ਦੀਆਂ ਸਰਕਾਰਾਂ, ਵੇਖੋ ਸਮੇਂ ਦੀਆਂ ਸਰਕਾਰਾਂ। ਸੱਚਿਆਂ ਦੀ ਕਦਰ ਨਹੀਂ, ਝੂਠੇ ਕਰਦੇ ਐਸ਼ ਬਹਾਰਾਂ।
ਵੱਡੀਆਂ ਨਾਲ ਕੰਮ ਚੱਲਦੇ, ਜਾਂਦੀ ਬੇਅਣਸਾਫੀ ਹੋਈ, ਸਾਂਝਾ ਸਭ ਦੁਨੀਆ ਦਾ ਐਸਾ ਭੇਜ ਪੈਗੰਬਰ ਕੋਈ।
ਕੋਈ ਤੰਦ ਸਾਬਤ ਨਾ, ਸਾਰਾ ਪਿਆ ਉਲਝਿਆ ਤਾਣਾ। ਦਾਤਾ ਹੁਣ ਪ੍ਰਗਟ ਹੋ, ਆ ਜਾ ਪਹਿਨ ਪੈਗੰਬਰੀ ਬਾਣਾ।
ਸਿਦਕਾਂ ਤੇ ਸਬਰਾਂ ਤੋਂ ਸਾਰੀ ਦੁਨੀਆ ਹਿੱਲ ਖੜੋਈ, ਸਾਂਝਾ ਸਭ ਦੁਨੀਆ ਦਾ ਐਸਾ ਭੇਜ ਪੈਗੰਬਰ ਕੋਈ।
ਹੇ ਮਾਲੀ ਬਾਗ ਦਿਆ, ਹੇ ਮਾਲੀ ਬਾਗ ਦਿਆ, ਤੇਰਾ ਬਾਗ ਪਿਆ ਕਮਲਾਇਆ। ਕਿੰਨਾ ਚਿਰ ਹੋ ਗਿਆ ਹੈ ਪਾਣੀ ਨਹੀਂ ਵਸਲ ਦਾ ਪਾਇਆ।
ਗੁਲਜ਼ਾਰ ਗੁਲਸ਼ਨਾਂ ਦੀ ਮਾਲੀਆ ਕਰ ਜਾ ਨਵੀਂ ਨਰੋਈ, ਸਾਂਝਾ ਸਭ ਦੁਨੀਆ ਦਾ ਐਸਾ ਭੇਜ ਪੈਗੰਬਰ ਕੋਈ।
ਹੈ ਸ਼ਹਿਰ ਗਵਾਹ ਮੇਰਾ, ਹੈ ਸ਼ਹਿਰ ਗਵਾਹ ਮੇਰਾ, ਜਿਸ ਤੋਂ ਅਰਜ਼ਾਂ ਮੈਂ ਲਿਖਵਾਈਆਂ। ਹੁਣ ਆਪੋ ਤਾਪ ਬਣੀ, ਨਾ ਕੋਈ ਸੁਣਦਾ ਹਾਲ ਦੁਹਾਈਆਂ।
ਤੇਰੇ ਦਰਬਾਰ ਚ ਹੈ ਇਹ ਦਰਬਾਰ ਸਿੰਗਾਰ ਜੋਈ, ਸਾਂਝਾ ਸਭ ਦੁਨੀਆ।
ਸਾਂਝਾ ਸਭ ਦੁਨੀਆ ਦਾ ਐਸਾ ਭੇਜ ਪੈਗੰਬਰ ਕੋਈ, ਸਾਂਝਾ ਸਭ ਦੁਨੀਆ ਦਾ ਐਸਾ ਭੇਜ ਪੈਗੰਬਰ ਕੋਈ।